ਉਹ ਸਾਡੀ।
ਮੇਰਾ ਨਾਮ ਹਰਵਿੰਦਰ ਕੌਰ ਹੈ। ਮੇਰੇ ਪਤੀ ਦਾ ਨਾਮ ਗੁਰਵਿੰਦਰ ਸਿੰਘ ਹੈ, ਜਿ- ਜਿਨ੍ਹਾਂ ਦੀ ਉਮਰ ਤਕਰੀਬਨ ਇਕੱਤੀ ਕੁ ਸਾਲ ਹੈ ਤੇ ਅੱਜ ਤੋਂ ਸਾਢੇ ਤਿੰਨ ਕੁ ਸਾਲ ਪਹਿਲਾਂ ਅਮਰੀਕਾ ਗਏ ਨੇ। ਡੋਂਕੀ ਲਾ ਕੇ ਅਸੀਂ ਕਰਜ਼ਾ ਚੁੱਕ ਕੇ ਭੇਜਿਆ ਸੀ ਉਹਨਾਂ ਨੂੰ। ਅਜੇ ਤਿੰਨਾਂ ਸਾਢੇ ਤਿੰਨਾਂ ਸਾਲਾਂ ਵਿੱਚ ਅਜੇ ਉਹਨਾਂ ਨੇ ਆਪਣਾ ਹੀ ਕਰਜ਼ਾ ਕੁਰਜ਼ਾ ਹੀ ਰਿਕਵਰ ਕੀਤਾ ਸੀਗਾ ਅਜੇ ਤੱਕ ਤਾਂ। ਹੁਣ ਅਗਾਂਹ ਸੋਚਿਆ ਸੀ ਬੜਾ ਕੁਛ ਉਹਨਾਂ ਨੇ, ਜੋ ਵਿੱਚੇ ਰਹਿ ਗਿਆ ਏ। ਹੁਣ ਸਾਡੀ ਅਪੀਲ ਇਹੀ ਆ ਕਿ ਉਹਨਾਂ ਦੀ ਉੱਥੇ ਡਰਾਈਵਿੰਗ ਕਰਦੇ ਦੌਰਾਨ ਜੋ ਵੀ ਮੌਤ ਹੋ ਗਈ ਏ, ਕਿ ਅਸੀਂ ਇੱਥੇ ਉਹਨਾਂ ਦੀ ਬੋਡੀ ਲਿਆਉਣਾ ਅਫੋਰਡ ਨਹੀਂ ਕਰ ਸਕਦੇ, ਕਿਉਂਕਿ ਉਹ ਸਾਰੇ ਸਾਨੂੰ ਕਹਿ ਰਹੇ ਕਿ ਖਰਚਾ ਬਹੁਤ, ਖਰਚਾ ਬਹੁਤ, ਅਸੀਂ ਅਫੋਰਡ ਨਹੀਂ ਕਰ ਸਕਦੇ। ਸਾਡੇ ਸਿਰ 'ਤੇ ਡੈਡੀ ਵੀ ਨਹੀਂ ਸਾਡੇ ਹੈਗੇ, ਉਹ ਵੀ ਗੌਰਮੈਂਟ ਜੋਬ ਕਰਦੇ ਸੀ, ਪਰ ਉਹ ਵੀ ਚੱਲ ਵਸੇ ਨੇ। ਤਾਂ ਅਸੀਂ ਦੋਵੇਂ ਆ, ਮੈਂ ਔਰ ਮੰਮੀ ਆ, ਸਾਡੇ ਛੋਟੇ ਛੋਟੇ ਬੱਚੇ ਆ। ਮੈਨੂੰ ਇਹੀ ਅਪੀਲ ਆ ਅਮੈਰੀਕਨ ਅਥਾਰਟੀ ਅਥਾਰਟੀਜ਼ ਵੱਲੋਂ ਵੀ ਕਿ ਤੁਸੀਂ ਆਪਣਾ ਜੇ ਹਾਂ ਜੇ ਚਾਹ ਸਕਦੇ ਹੋ, ਚਾਹੁੰਦੇ ਹੋ ਕਿ ਅਸੀਂ ਆਪਣੇ ਘਰ ਵਾਲੇ ਨੂੰ ਆਖਰੀ ਵਾਰ ਵੇਖ ਸਕੀਏ, ਮੰਮੀ ਆਪਣੇ ਪੁੱਤ ਨੂੰ ਆਖਰੀ ਵਾਰੀ ਵੇਖ ਸਕੇ, ਬੱਚੇ ਵੇਖ ਸਕਣ, ਤਾਂ ਪਲੀਜ਼ ਸਾਨੂੰ ਉੱਥੇ ਮਿਲਾ ਲਿਆ ਜਾਏ, ਕਿਉਂਕਿ ਅਸੀਂ ਖੁਦ ਜਾ ਕੇ ਉਹਨਾਂ ਦਾ ਸਾਰਾ ਕੁਛ ਕਰਨਾ ਚਾਹੁੰਦੇ ਹਾਂ। ਅਸੀਂ ਆਖਰੀ ਵਾਰ ਵੇਖਣਾ ਚਾਹੁੰਦੇ ਹਾਂ। ਅਸੀਂ ਤਿੰਨ ਸਾਲ ਵਿੱਚ ਕਦੀ ਨਹੀਂ ਉਹਨਾਂ ਨੂੰ ਮਿਲੇ।
ਪਰ ਬੜਾ ਔਖਾ ਹੋ ਜਾਂਦਾ, ਛੋਟੇ ਬੱਚੇ ਆ, ਉਮਰ ਲੰਬੀ ਹੈ।
ਅਸੀਂ ਹਾਂਜੀ।
ਕਿਸ ਤਰੀਕੇ ਨਾਲ ਸਮਾਂ ਸਾਰਾ ਨਿਕਲਣਾ, ਕਮਾਈ ਦਾ ਸਾਧਨ ਸੀ।
ਹਾਂਜੀ।
ਘਰ ਚੋਂ ਕਮਾਈ ਕਰਨ ਵਾਲੇ ਚੱਲ ਜੇ ਤੇ ਬੜਾ ਔਖਾ ਹੋ ਜਾਂਦਾ।
ਸਾਡੇ ਦੋਵੇਂ ਘਰ ਦੇ ਬੰਦੇ ਜਿਹੜੇ ਸੀ, ਮਤਲਬ ਸਾਡੇ ਘਰ ਦੇ ਥੰਮ ਸੀਗੇ, ਪੈਸੇ ਪੱਖੋਂ ਨਹੀਂ, ਵੈਸੇ ਵੀ, ਪਰ ਉਹ ਦੋਵੇਂ ਨਹੀਂ ਰਹੇ। ਅਸੀਂ ਕਾਹੇ ਜੋਗੇ ਨਹੀਂ ਰਹੇ।
ਕੋਈ ਸਹਾਰਾ ਹੀ ਨਹੀਂ ਸਾਡਾ ਹੁਣ ਕੋਈ। ਘਰ ਹੀ ਸਾਡਾ ਮੁੱਦਾ ਪੈ ਗਿਆ ਸਾਰਾ ਹੀ। ਕੁਛ ਨਹੀਂ ਗਾੜੀ ਦੇਖਦਾ ਹੁਣ, ਕੁਛ ਨਹੀਂ ਦੇਖਦਾ ਸਾਨੂੰ। ਹਾਂਜੀ।
ਕਰਜ਼ੇ ਦੇ ਪੈਸੇ ਚੁੱਕ ਕੇ ਭੇਜਿਆ।
ਹਾਂਜੀ, ਹਜੇ ਤੋਂ ਵੀ ਨਹੀਂ ਪੂਰੇ ਲੱਥੇ ਅਜੇ।
ਮਤਲਬ ਅਖੀਰਲੀ ਵਾਰ ਗੱਲ ਕਦੋਂ ਹੁੰਦੀ ਸੀ ਪੁੱਤ ਨਾਲ? ਕੀ ਕਹਿੰਦਾ ਜਦੋਂ ਅਖੀਰਲੀ ਵਾਰ ਗੱਲ ਹੁੰਦੀ, ਕੀ ਕਹਿੰਦਾ?
ਹਾਂਜੀ, ਇਹੋ ਹੀ ਵਿਖਾਈ ਜਾਂਦੇ, ਗੱਲਬਾਤ ਹੋਈ ਬੱਚਿਆਂ ਨਾਲ ਹੋਈ, ਇਹਦੇ ਨਾਲ ਹੋਈ, ਫਿਰ ਐਂਡ ਤੇ ਮੇਰੇ ਨਾਲ ਹੁੰਦੀ ਆ। ਸੱਤ ਵਜੇ ਦਾ ਫੋਨ ਆਉਂਦਾ ਵਾ। ਅਸੀਂ ਸਾਰੇ ਗੱਲਾਂ ਕਰਨ ਦੇ ਅੰਦਰ ਬਹਿ ਕੇ ਮੰਜੇ ਤੇ। ਨੌ ਵਜੇ ਤੱਕ ਗੱਲਾਂ ਕਰਦਾ ਵਾ। ਗੱਡੀ ਚਲਾਉਣ ਡਿਆ ਹੁੰਦਾ, ਵਿਖਾਲਣ ਡਿਆ ਹੁੰਦਾ। ਮੈਂ ਕਿਹਾ ਆਵੇ ਇੱਥੋਂ ਦੀ ਮੈਂ ਲੰਘ ਕੇ ਗਿਆ ਹਾਂ, ਆਵੇ ਧੁੰਦ ਕਿੰਨੀ, ਆ ਵੇਖ ਸੜਕਾਂ ਵੇਖ, ਇੱਧਰ ਦਾ ਵੇਖ, ਕੋਠੀਆਂ ਵੇਖ, ਏਦਾਂ ਹੁੰਦੀਆਂ ਈ, ਏਦਾਂ ਹੁੰਦੀਆਂ ਈ। ਇਹੋ ਜਿਹੀਆਂ ਗੱਲਾਂ ਸੁਣਾਈ ਜਾਂਦਾ ਵਾ।
ਮੁੜ ਕੇ ਇਹ ਰੋਟੀ ਰਾਟੀ ਖਾ ਲਈ? ਮੈਂ ਕਿਹਾ ਖਾ ਲਈ। ਮੈਂ ਕਿਹਾ ਤੂੰ ਖਾ ਲਈ? ਅਸੀਂ ਅਸੀਂ ਵੀ ਖਾ ਲਈ ਆ। ਕਿੰਨਾ ਟਾਈਮ ਹੋ ਗਿਆ? ਮੈਂ ਕਿਹਾ ਸਾਡੇ ਸਾਢੇ ਨੌ ਹੋ ਗਏ ਆ। ਚੰਗਾ ਫਿਰ ਇਹ ਹੁਣ ਤੁਸੀਂ ਸੌਂ ਜਾਓ, ਬੱਚਿਆਂ ਦਾ ਖਿਆਲ ਰੱਖਿਓ। ਜਿਹੜੀ ਵੀ ਤੁਹਾਨੂੰ ਗੱਲ ਦੀ ਲੋੜ ਹੁੰਦੀ ਹੈ, ਮੈਨੂੰ ਫੋਨ ਕਰਿਆ ਕਰੋ, ਮੈਨੂੰ ਫੋਨ ਕਰਿਆ ਕਰੋ ਤੁਸੀਂ। ਹਾਏ, ਬੜੇ ਸੁਪਨੇ ਸਜਾਏ ਸੀ, ਬੜੇ ਸੁਪਨੇ ਸਜਾਏ ਵੀਰਾ, ਸਾਰੇ ਹੀ ਰਹਿ ਗਏ ਅੱਧ ਚ ਹੀ।
ਮਤਲਬ ਬੜੇ ਸੁਪਨੇ ਸਜਾਏ ਨੇ।
ਇਹ ਤਿੰਨ ਸਾਲ ਪਹਿਲਾਂ ਗਿਆ ਸੀਗਾ ਇਹ। ਤਿੰਨ ਸਾਲ ਪਹਿਲਾਂ ਗਿਆ ਸੀਗਾ ਤੇ ਕਰੀਬ ਸਾਲ ਪਹਿਲਾਂ ਉਹਨੇ ਲਾਇਸੈਂਸ ਲਿਆ ਸੀਗਾ ਤੇ ਹੁਣ ਟਰੱਕ ਚਲਾਉਂਦਾ ਸੀਗਾ। ਟਰੱਕ ਚਲਾਉਂਦਾ ਸੀਗਾ ਤੇ ਜਿਹਦੇ ਵਿੱਚ ਕੱਲ੍ਹ ਹਾਦਸਾ ਹੋਇਆ ਉੱਥੇ ਟਰੱਕ ਦੇ, ਤੇ ਸਾਡੇ ਭੂਆ ਜੀ ਦਾ ਬੇਟਾ ਵੀ ਉੱਥੇ ਅਮਰੀਕਾ ਹੀ ਆ ਤੇ ਉਸਨੇ ਸਾਨੂੰ ਇਨਫੋਰਮ ਕੀਤਾ ਵੀ ਇੱਦਾਂ ਕਰਕੇ ਵੀ ਮੈਨੂੰ ਹਸਪੀਟਲ ਤੋਂ ਫੋਨ ਆਇਆ ਵੀ ਉਹਦੀ ਕੰਡੀਸ਼ਨ ਬਹੁਤ ਕ੍ਰਿਟੀਕਲ ਆ ਤੇ ਉਹਦੀ ਵੀ ਹਾਦਸੇ ਵਿੱਚ ਕੁਛ ਹੋ ਗਿਆ ਹੈ ਤੇ ਉਹਦੇ ਨਾਲ ਉਹਦੇ ਹਾਲਤ ਬਹੁਤ ਗੰਭੀਰ ਹੋ ਗਈ ਹੈ। ਤੇ ਉਸ ਤੋਂ ਬਾਅਦ ਉਹਨਾਂ ਨੇ ਵੀ ਆਪਣੇ ਵੱਲੋਂ ਪੈਰਵਾਈ ਕੀਤੀ ਆ, ਪਹੁੰਚ ਕੀਤੀ ਆ, ਕਿਉਂਕਿ ਉਹ ਐਰੀਜ਼ੋਨਾ ਦੇ ਵਿੱਚ ਹੁੰਦਾ ਹੈ ਹਾਦਸਾ ਤੇ ਉਹ ਆਪ ਕੈਲੀਫੋਰਨੀਆ ਰਹਿੰਦੇ ਨੇ। ਤੇ ਫਿਰ ਉਹ ਗਏ ਆ ਉੱਥੇ, ਲਾਸ ਵੇਗਸ ਗਏ ਆ ਉਹਦੇ ਕੋਲ ਹਸਪੀਟਲ। ਜਦੋਂ ਪਹੁੰਚੇ ਆ ਉੱਥੇ ਤੇ ਉੱਥੇ ਇੱਕ ਦੋ ਘੰਟੇ ਬਾਅਦ ਉਹਨਾਂ ਨੇ ਉੱਥੇ ਦੇਖਿਆ ਵੀ ਵੈਂਟੀਲੇਟਰ ਤੇ ਸੀਗਾ, ਉਸ ਦੀ ਉੱਥੇ ਮੌਤ ਹੋ ਜਾਂਦੀ ਹੈ, ਸਵਾਸ ਪੂਰੇ ਹੋ ਜਾਂਦੇ ਆ।
ਅਪੀਲ ਕੀ ਕਰਦੇ ਸਰਕਾਰਾਂ ਨੂੰ?
ਅਪੀਲ ਦੇ ਇਹੋ ਹੀ ਹੈ ਵੀ ਜੇ ਤੇ ਉੱਥੇ ਫਿਊਨਰਲ ਦੇ ਇਹਨਾਂ ਦੇ ਪਰਿਵਾਰ ਜਾ ਸਕਦਾ ਹੈ ਤੇ ਜੇ ਕੋਈ ਕਿਸੇ ਤਰੀਕੇ ਨਾਲ ਤੇ ਜ਼ਰੂਰ ਇਹਨਾਂ ਦੇ ਪਰਿਵਾਰ ਨੂੰ ਉੱਥੇ ਪਹੁੰਚ ਕੀਤੀ ਜਾਵੇ ਉਹਨਾਂ ਦੇ ਉਹਦੇ ਫਿਊਨਰਲ 'ਤੇ, ਕਿਉਂਕਿ ਜੇ ਅਸੀਂ ਸੋਚੀਏ ਵੀ ਉਹਦੀ ਬੋਡੀ ਨੂੰ ਇੱਥੇ ਮੰਗਵਾ ਲਈਏ ਤੇ ਸਾਡੀ ਕਦੋਂ ਇੰਨੀ ਪਹੁੰਚ ਨਹੀਂ ਹੈਗੀ ਵੀ ਇੰਨਾ ਖਰਚਾ ਅਸੀਂ ਭਰ ਸਕੀਏ ਵੀ ਜਿਹੜਾ ਬੋਡੀ ਤੋਂ ਇੱਥੇ ਮੰਗਵਾ ਲਈਏ। ਤੇ ਜੇ ਪਰਿਵਾਰ ਦਾ ਉੱਥੇ ਜਾਂਦਾ ਹੈ ਉੱਥੇ ਤੇ ਉਹਦੇ ਵਿੱਚ ਜੇ ਕੋਈ ਸਾਡੀ ਸਰਕਾਰ ਵੱਲੋਂ ਮਦਦ ਹੁੰਦੀ ਹੈ ਜਾਂ ਕਿਸੇ ਤਰ੍ਹਾਂ ਦੀ ਵੀ, ਤੇ ਉਹਦੇ ਲਈ ਅਸੀਂ ਬਹੁਤ ਸ਼ੁਕਰਗੁਜ਼ਾਰ ਹੋਵਾਂਗੇ।